ਇਹ ਤਸਵੀਰਾਂ ਗੁਰਦਾਸਪੁਰ ਦੇ ਬਟਾਲਾ ਦੀਆਂ ਹਨ, ਜਿੱਥੇ ਆਮ ਆਦਮੀ ਪਾਰਟੀ ਤੋਂ ਨਾਰਾਜ਼ ਵਲੰਟੀਅਰਾਂ ਵੱਲੋਂ ਰੋਸ ਜ਼ਾਹਰ ਕਰਦੇ ਹੋਏ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਸਾਬਕਾ ਕਨਵੀਨਰ ਗੁਰਪ੍ਰੀਤ ਸਿੰਘ ਘੁੱਗੀ ਦੀਆਂ ਫੋਟੋਆਂ ਤੇ ਮਾਲਾ ਪਾ ਕੇ ਸੋਗ ਮਨਾਇਆ ਜਾ ਰਿਹਾ ਹੈ। ਦਰੀ ਵਿਛਾ ਕੇ ਸੋਗ ਜ਼ਾਹਰ ਕਰ ਰਹੇ ਵਲੰਟੀਅਰਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦਾ ਪੰਜਾਬ ਵਿੱਚ ਹੀ ਨਹੀਂ ਬਲਕਿ ਪੂਰੇ ਦੇਸ਼ ਵਿੱਚ ਭੋਗ ਪੈ ਚੁੱਕਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਹੀ ਪਾਰਟੀ ਇੱਕਦਮ ਹੋਂਦ ਵਿੱਚ ਆਈ ਸੀ, ਉਵੇਂ ਹੀ ਇੱਕਦਮ ਇਸ ਦਾ ਸਫਾਇਆ ਹੋਣ ਜਾ ਰਿਹਾ ਹੈ, ਜਿਸ ਦੀ ਸ਼ੁਰੂਆਤ ਜ਼ਿਲ੍ਹਾ ਗੁਰਦਾਸਪੁਰ ਤੋਂ ਸ਼ੁਰੂ ਹੋ ਗਈ ਹੈ। ਦਰਅਸਲ ਭਗਵੰਤ ਮਾਨ ਨੂੰ ਪਾਰਟੀ ਦਾ ਪੰਜਾਬ ਪ੍ਰਧਾਨ ਬਣਾਉਣ ਤੋਂ ਬਾਅਦ ਪੰਜਾਬ ਵਿੱਚ ਆਮ ਆਦਮੀ ਪਾਰਟੀ ਖੇਰੂ-ਖੇਰੂ ਹੋ ਚੁੱਕੀ ਹੈ ਅਤੇ ਬਟਾਲਾ ਤੋਂ ਚੋਣ ਲੜਨ ਵਾਲੇ ਸਾਬਕਾ ਕਨਵੀਨਰ ਗੁਰਪ੍ਰੀਤ ਸਿੰਘ ਘੁੱਗੀ ਵੀ ਆਪ ਨੂੰ ਛੱਡ ਚੁੱਕੇ ਹਨ। ਇਸ ਦੇ ਨਾਲ ਹੀ ਪੰਜਾਬ ਦੇ ਲਗਭਗ ਸਾਰੇ ਹੀ ਸੀਨੀਅਰ ਆਗੂ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਹਿਟਲਰ ਵਰਗੇ ਫਰਮਾਨਾਂ ਤੋਂ ਨਾਰਾਜ਼ ਦਿਖਾਈ ਦੇ ਰਹੇ ਹਨ।
ਆਮ ਆਦਮੀ ਪਾਰਟੀ ਜੋ ਕਿ ਸਾਡੇ ਪੰਜਾਬ ਦੀ ਪਾਰਟੀ ਬਣੀ ਸੀਗੀ, ਇਹਦਾ ਪੂਰੇ ਪੰਜਾਬ ਦੇ ਵਿੱਚੋਂ ਸਫਾਇਆ ਹੋ ਚੁੱਕਿਆ ਤੇ ਇਹ ਦੁਬਾਰਾ ਇਸ ਪਾਰਟੀ ਦੇ ਵਿੱਚ ਇਹ ਹੁਣ ਦਰਸ਼ਨ ਨਹੀਂ ਦੇਣਗੇ ਸਾਨੂੰ, ਕਿਉਂਕਿ ਇਹਨਾਂ ਦਾ ਕੰਮ ਹੋ ਗਿਆ, ਇਹ ਮਰ ਗਏ ਹੋਏ ਨੇ ਸਾਡੇ ਵਾਸਤੇ ਤੇ ਇਹ ਹੁਣ ਕੁਝ ਨਹੀਂ ਕਰ ਸਕਦੇ। ਜੋ ਵਰਕਰਾਂ ਨੂੰ ਵੀ ਆਪਣਿਆਂ ਨੂੰ ਭੁੱਲ ਗਏ ਹੋਏ ਨੇ। 35,000 ਵੋਟਾਂ ਲੈ ਕੇ ਇਹਨਾਂ ਦਾ ਅੱਜ ਆਪਾਂ ਰਸਮ ਕਿਰਿਆ ਰੱਖਿਆ ਸੀਗਾ ਭੋਗ ਦੀ, ਕਿਉਂਕਿ ਇਹਨਾਂ ਨੇ ਤੇ ਹੁਣ ਸਾਡਾ ਕੋਈ ਕੰਮ ਕਰਨਾ ਨਹੀਂ, ਇਹ ਤੇ ਮਰ ਗਏ ਹੋਏ ਆ। ਇਸ ਕਰਕੇ ਇਹਨਾਂ ਨੂੰ ਆਪਾਂ ਇਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਆਪਾਂ ਇਹ ਕਿਰਿਆ ਰੱਖੀ ਸੀਗੀ ਇਹਨਾਂ ਦੀ। ਸੋ ਇਸ ਕਰਕੇ ਆਪਾਂ ਇਸ ਤੋਂ ਵੱਧ ਹੋਰ ਕੁਝ ਨਹੀਂ ਕਰ ਸਕਦੇ ਇਹਨਾਂ ਵਾਸਤੇ।
जैसे सब जानते हैं कि आम आदमी पार्टी पंजाब में ख़त्म हो चुकी है। वैसे आम आदमी पार्टी का कैंडिडेट घुग्गी जी और केजरीवाल ख़त्म हो चुके हैं। हम आम आदमी पार्टी के वॉलंटियर हैं, ठीक है। इन्होंने हमारे साथ बहुत धोखा किया है। ये हमारी तरफ से मर चुके हैं। जैसे किसी के मरने के बाद उसका अंतिम क्रिया की जाता है, वैसे ही हम आम आदमी पार्टी का अंतिम क्रिया कर रहे हैं। जैसे पंजाब में वो कहते हैं, हम अंतिम क्रिया ही कर रहे हैं इसमें।
ਆਪ ਵਲੰਟੀਅਰਾਂ ਦਾ ਕਹਿਣਾ ਹੈ ਕਿ ਆਪ ਦਾ ਖਾਤਮਾ ਹੋ ਚੁੱਕਾ ਹੈ ਤੇ ਅੱਜ ਇੱਥੇ ਉਸ ਦੀ ਆਤਮਾ ਦੀ ਸ਼ਾਂਤੀ ਵਾਸਤੇ ਰਸਮ ਕਿਰਿਆ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।